ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਰਿਸ਼ਤੇ ਹੀ ਰਿਸ਼ਤੇ ਤੇ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਹੁੰਦਾ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ ਤੇ ਆਪਣਾ ਪੂਰਾ ਬਾਇਓ ਡਾਟਾ ਲਿਖ ਕੇ ਸੈਂਡ ਕਰੋ, ਤੇ ਜੋ ਵੀ ਅੱਗੇ ਦਾ ਫੀਸ ਦਾ ਪ੍ਰੋਸੈਸ ਹੋਵੇਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ WhatsApp ਦੇ ਉੱਪਰ। ਤੇ ਸਾਡੀ ਵੀਡੀਓ ਦੇ ਵਿੱਚ ਹਰ ਇੱਕ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਹੁੰਦਾ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਆ, ਜੇ ਰਿਸ਼ਤਾ ਪੱਕਾ ਕਰਨਾ ਹੁੰਦਾ ਤਾਂ ਤੁਸੀਂ ਸਿੱਧਾ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਕੇ ਰਿਸ਼ਤਾ ਪੱਕਾ ਕਰ ਸਕਦੇ ਹੋ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਰਿਸ਼ਤੇ। ਤੇ ਪਹਿਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਇਹਨਾਂ ਦੀ ਜੱਟ ਸਿੱਖ, ਤੇ ਪੜ੍ਹਾਈ ਪਲੱਸ 2 ਕਰੀ ਹੋਈ ਹੈ ਮੁੰਡੇ ਨੇ, ਤੇ ਉਮਰ 1987 ਦੇ ਵਿੱਚ ਜਨਮ ਹੈ ਇਹਨਾਂ ਦਾ। ਤੇ ਭੈਣਾਂ ਦੋ ਮੈਰਿਡ ਨੇ ਇਹਨਾਂ ਦੀਆਂ, ਤੇ ਇੱਕ ਸਪੇਨ ਦੇ ਵਿੱਚ ਹੈ ਭੈਣ ਤੇ ਇੱਕ ਇੰਡੀਆ ਦੇ ਵਿੱਚ ਹੈ, ਤੇ ਭਰਾ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ PR ਆ ਜੀ। ਤੇ ਇਹਨਾਂ ਦੇ ਪਿਤਾ ਦਾ ਮੈਡੀਕਲ ਸ਼ੋਪ ਹੈ। ਤੇ ਨੋਟ ਕਰੋ ਜੀ, ਇਹਨਾਂ ਕੋਲ ਜ਼ਮੀਨ ਨਹੀਂ ਹੈ। ਤੇ ਇਹਨਾਂ ਦੀ ਮੰਗ ਹੈ ਕਿ 30 ਸਾਲ ਤੋਂ ਉੱਪਰ ਵਾਲੀ ਲੜਕੀ ਇਹਨਾਂ ਨੂੰ ਚਾਹੀਦੀ ਹੈ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਤਾਂ ਦਿੱਤੇ ਗਏ ਨੰਬਰ 'ਤੇ ਸਿੱਧੀ ਪਰਿਵਾਰ ਨਾਲ ਡਾਇਰੈਕਟ ਗੱਲ ਕਰਕੇ ਤੁਸੀਂ ਰਿਸ਼ਤਾ ਪੱਕਾ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪਤਾ ਬਠਿੰਡਾ ਤੋਂ ਨੇ ਇਹ। ਉਮਰ ਹੈ ਇਹਨਾਂ ਦੀ 35 ਸਾਲ ਤੇ ਕੱਦ 5 ਫੁੱਟ 7 ਇੰਚ ਹੈ ਜੀ। ਤੇ ਪੜ੍ਹਾਈ ਇਹਨਾਂ ਨੇ 10 ਕੀਤੀ ਹੋਈ ਹੈ, 10 ਪਾਸ ਨੇ ਇਹ। ਤੇ ਗੋਤ ਇਹਨਾਂ ਦਾ ਭੁੱਲਰ ਹੈ ਜੀ। ਤੇ ਕੰਮ ਹੈ ਇਹਨਾਂ ਦਾ, ਇਹਨਾਂ ਕੋਲ 1.5 ਕਿੱਲਾ ਜ਼ਮੀਨ ਹੈ ਜੀ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਘਰੇਲੂ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਤੇ ਭਾਵੇਂ ਤਲਾਕਸ਼ੁਦਾ ਲੜਕੀ ਹੋਵੇ, ਤੇ ਹੋਰ ਇਹਨਾਂ ਦੀ ਕੋਈ ਮੰਗ ਨਹੀਂ ਜੀ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ। ਜੇਕਰ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਤਾਂ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਜ਼ਿਲ੍ਹਾ ਮੁਕਤਸਰ ਸਾਹਿਬ, ਤੇ ਪੜ੍ਹਾਈ ਪਲੱਸ 2 ਕਰੀ ਹੋਈ ਹੈ ਇਹਨਾਂ ਨੇ। ਉਮਰ ਹੈ ਇਹਨਾਂ ਦੀ, 17/8/2000 ਦਾ ਜਨਮ ਹੈ ਜੀ। ਤੇ ਕੱਦ 5 ਫੁੱਟ 9 ਇੰਚ ਹੈ ਮੁੰਡੇ ਦਾ। ਤੇ ਭੈਣ ਕੋਈ ਹੈ ਨਹੀਂ, ਭਰਾ ਵੀ ਕੋਈ ਹੈ ਨਹੀਂ। ਤੇ ਗੋਤ ਬਰਾੜ ਹੈ ਇਹਨਾਂ ਦਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਆਸਟ੍ਰੇਲੀਆ ਦੇ ਵਿੱਚ ਸਟੱਡੀ ਕਰਦਾ ਇਹਨਾਂ ਦਾ, ਤੇ 4 ਕਿੱਲੇ ਜ਼ਮੀਨ ਨੇ ਇਹਨਾਂ ਕੋਲ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਆਸਟ੍ਰੇਲੀਆ ਦੇ ਵਿੱਚ PR ਹੋਵੇ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਤਾਂ ਦਿੱਤੇ ਗਏ ਨੰਬਰ 'ਤੇ ਸਿੱਧੀ ਗੱਲਬਾਤ ਕਰੋ ਤੁਸੀਂ।
ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਨੇ ਇਹ। ਪੜ੍ਹਾਈ ਇਹਨਾਂ ਨੇ ਪਲੱਸ 2 ਕੀਤੀ ਹੋਈ ਹੈ ਮੈਡੀਕਲ ਦੀ ਤੇ ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ ਤੇ ਕੱਦ 5 ਫੁੱਟ 10 ਇੰਚ ਹੈ ਜੀ ਮੁੰਡੇ ਦਾ ਤੇ ਭਰਾ ਇੱਕ ਹੈ ਇਹਨਾਂ ਦਾ ਤੇ ਉਮਰ ਹੈ ਇਹਨਾਂ ਦੀ 29/6/2004 ਦਾ ਜਨਮ ਹੈ। ਤੇ ਕੰਮ ਹੈ ਜੀ ਇਹਨਾਂ ਦਾ, ਇਹ ਮੁੰਡੇ ਦੇ ਆਈਲੈਟਸ ਦੇ 6 ਬੈਂਡ ਆਏ ਹੋਏ ਨੇ ਤੇ ਮੰਗ ਹੈ ਇਹਨਾਂ ਦੀ ਕਿ ਇਹਨਾਂ ਨੂੰ ਖਰਚਾ ਕਰਨ ਲਈ ਕੋਈ ਲੜਕੀ ਚਾਹੀਦੀ ਹੈ ਤੇ ਜਿਹੜਾ ਪਰਿਵਾਰ ਇਹਨਾਂ ਦਾ ਖਰਚਾ ਚੱਕ ਸਕੇ ਬਾਹਰ ਜਾਣ ਲਈ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ। ਜੇਕਰ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਤਾਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰੋ ਜੀ ਤੇ ਰਿਸ਼ਤਾ ਪੱਕਾ ਕਰੋ। ਤੇ ਅਗਲਾ ਰਿਸ਼ਤਾ ਕਰੋ ਨੋਟ ਜੀ। ਨਾਮ ਕੌਰ, ਪਤਾ ਮਾਨਸਾ, ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਉਮਰ 1990 ਦਾ ਜਨਮ ਹੈ ਜੀ ਕੁੜੀ ਦਾ ਤੇ ਕੱਦ 5 ਫੁੱਟ 4 ਇੰਚ ਹੈ ਤੇ ਗੋਤ ਇਹਨਾਂ ਦਾ ਮਾਨਸ਼ਾਹੀਆ। ਇਹਨਾਂ ਦਾ ਭਰਾ ਇੱਕ ਮੈਰਿਡ ਹੈ ਤੇ ਇਹਨਾਂ ਨੇ ਪੜ੍ਹਾਈ ਕਰੀ ਹੋਈ ਹੈ ਪਲੱਸ 2, GNM, 5 ਸਾਲ ਈਅਰ ਦਾ ਐਕਸਪੀਰੀਅੰਸ ਹੈ ਇਹਨਾਂ ਨੂੰ ਤੇ BSc second year ਦੇ ਐਗਜ਼ਾਮ ਨੇ। ਤੇ ਇਹਨਾਂ ਦੀ ਮੰਗ ਹੈ ਕਿ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ ਤੇ ਮੁੰਡਾ ਸੋਹਣਾ ਹੋਵੇ ਤੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ 5 ਤੋਂ 7 ਕਿੱਲੇ। ਤੇ ਨਾਲ ਹੀ ਇਹਨਾਂ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਲੜਕੀ ਦੇ। ਜੇਕਰ ਰਿਸ਼ਤਾ ਸਹੀ ਲੱਗਦਾ ਤਾਂ ਸਿੱਧੀ ਗੱਲਬਾਤ ਕਰੋ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਪਤਾ ਜਲੰਧਰ ਸ਼ਹਿਰ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ SC ਹੈ ਜੀ ਤੇ ਕੱਦ 5 ਫੁੱਟ 4 ਇੰਚ ਹੈ ਲੜਕੀ ਦਾ ਤੇ ਪੜ੍ਹਾਈ ਪਲੱਸ 2 ਕਰੀ ਹੋਈ ਹੈ ਤੇ ਨਾਲ ਹੀ ਇਹਨਾਂ ਨੇ ਪਾਰਲਰ ਦਾ ਕੋਰਸ ਕੀਤਾ ਹੋਇਆ ਤੇ ਉਮਰ 27 ਸਾਲ ਹੈ ਜੀ ਲੜਕੀ ਦੀ ਤੇ ਭੈਣਾਂ ਦੋ ਨੇ ਇਹਨਾਂ ਦੀਆਂ ਤੇ ਭਰਾ ਇੱਕ ਹੈ ਤੇ ਕੰਮ ਇਹ ਪਾਰਲਰ ਦਾ ਕੰਮ ਕਰਦੇ ਨੇ ਜੀ। ਤੇ ਇਹਨਾਂ ਦੀ ਮੰਗ ਹੈ ਕਿ ਮੁੰਡੇ ਨੇ ਪ੍ਰਾਈਵੇਟ ਜੋਬ 'ਤੇ ਕੰਮ ਕਰਦਾ ਹੋਵੇ ਮੁੰਡਾ ਤੇ ਜਾਂ ਕੋਈ ਬਿਜ਼ਨਸਮੈਨ ਫੈਮਿਲੀ ਹੋਵੇ। ਤੇ ਨਾਲ ਹੀ ਲੜਕੀ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਇਹ ਰਿਸ਼ਤਾ ਸਹੀ ਲੱਗਦਾ ਤਾਂ ਸਿੱਧੀ ਗੱਲਬਾਤ ਕਰੋ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਪਤਾ ਜਲੰਧਰ ਤੋਂ ਹੈ ਤੇ ਲੜਕੀ ਦਾ ਰਿਸ਼ਤਾ ਜੀ ਇਹ। ਕਾਸਟ ਇਹਨਾਂ ਦੀ SC ਹੈ ਤੇ ਗੋਤ ਲਿਆਲ ਹੈ ਇਹਨਾਂ ਦਾ ਤੇ ਉਮਰ 27 ਸਾਲ ਹੈ ਜੀ ਲੜਕੀ ਦੀ, ਕੱਦ 5 ਫੁੱਟ 5 ਇੰਚ ਹੈ ਤੇ ਪੜ੍ਹਾਈ ਲੜਕੀ ਨੇ ਕਰੀ ਹੋਈ ਹੈ BA basic computer ਦੀ ਤੇ ਭੈਣ ਇਹਨਾਂ ਦੀ ਇੱਕ ਹੈ, ਭਰਾ ਦੋ ਨੇ। ਤੇ ਇਹਨਾਂ ਦੀ ਮੰਗ ਹੈ ਜੀ ਲੜਕੀ ਦੀ ਕਿ ਮੁੰਡਾ NRI ਹੋਵੇ ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ। ਜੇਕਰ ਰਿਸ਼ਤਾ ਸਹੀ ਲੱਗਦਾ ਤਾਂ ਸਿੱਧੀ ਗੱਲਬਾਤ ਕਰੋ।
ਤੇ ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿਮਰਪ੍ਰੀਤ ਸਿੰਘ, ਪਤਾ ਕਾਲਕਾ, ਪੰਚਕੂਲੇ ਦੇ ਕੋਲ ਆ ਜੀ। ਤੇ ਉਮਰ ਇਹਨਾਂ ਦੀ 25/3/91 ਦਾ ਜਨਮ ਹੈ ਮੁੰਡੇ ਦਾ ਤੇ ਕੱਦ 5 ਫੁੱਟ 7 ਇੰਚ ਹੈ ਤੇ ਪੜ੍ਹਾਈ ਪਲੱਸ 2 ਬੀਕਾਮ ਤੇ 1 ਈਅਰ ਕੰਪਿਊਟਰ ਕੋਰਸ। ਤੇ ਫਾਦਰ ਇਹਨਾਂ ਦੇ ਪ੍ਰਾਈਵੇਟ ਜੋਬ ਕਰਦੇ ਨੇ ਤੇ ਮਦਰ ਇਹਨਾਂ ਦੇ ਟੀਚਰ ਨੇ ਮਾਤਾ। ਤੇ ਇਹਨਾਂ ਦਾ ਕੰਮ ਹੈ ਜੀ ਰੈਡੀਮੇਡ ਗਾਰਮੈਂਟਸ ਦੀ ਸ਼ੋਪ ਹੈ ਇਹਨਾਂ ਦੀ ਆਪਣੀ ਕਾਲਕਾ ਦੇ ਵਿੱਚ ਤੇ ਪੰਚਕੂਲੇ ਕੋਲ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਲੜਕੇ ਦਾ ਰਿਸ਼ਤਾ ਇਹ, ਪਤਾ ਹੁਸ਼ਿਆਰਪੁਰ ਤੋਂ ਤੇ ਕਾਸਟ ਹੈ ਇਹਨਾਂ ਦੀ ਖੱਤਰੀ, ਗੋਤ ਇਹਨਾਂ ਦਾ ਠੁਕਰਾਲ ਹੈ ਤੇ ਉਮਰ ਇਹਨਾਂ ਦੀ 32 ਸਾਲ ਹੈ ਜੀ ਉਮਰ ਮੁੰਡੇ ਦੀ ਤੇ ਕੱਦ 5 ਫੁੱਟ 9 ਇੰਚ ਹੈ ਤੇ ਭਰਾ ਇੱਕ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਤੇ ਕੰਮ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਕੋਈ ਇਹਨਾਂ ਦਾ। ਤੇ ਇਹਨਾਂ ਦੀ ਮੰਗ ਹੈ ਕਿ ਘਰੇਲੂ ਲੜਕੀ ਚਾਹੀਦੀ ਹੈ ਇਹਨਾਂ ਨੂੰ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਤੇ ਕਰੋ ਸਿੱਧੀ ਗੱਲਬਾਤ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੇ ਕਾਸਟ ਹੈ ਇਹਨਾਂ ਦੀ ਖੱਤਰੀ ਸਿੱਖ ਤੇ ਗੋਤ ਸੋਢੀ ਇਹਨਾਂ ਦਾ ਜੀ। ਤੇ ਉਮਰ ਹੈ 27 ਸਾਲ ਤੇ ਕੱਦ ਹੈ ਲੜਕੇ ਦਾ 5 ਫੁੱਟ 8 ਇੰਚ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਦੀ ਤੇ ਭਰਾ ਇੱਕ ਹੈ ਇਹਨਾਂ ਦਾ ਤੇ ਕੰਮ ਹੈ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਕੋਈ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਨੇ ਬੀਏ ਜਾਂ ਬੀਐਸਸੀ ਨਰਸਿੰਗ ਜਾਂ ਬੀਟੈਕ ਦੀ ਪੜ੍ਹਾਈ ਕੀਤੀ ਹੋਵੇ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਜੇਕਰ ਰਿਸ਼ਤਾ ਸਹੀ ਲੱਗਦਾ ਤਾਂ ਕਰੋ ਸਿੱਧੀ ਗੱਲਬਾਤ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਲੜਕੀ ਦਾ ਰਿਸ਼ਤਾ ਜੀ ਇਹ, ਪਤਾ ਦਿੱਲੀ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਐਸਸੀ ਹੈ ਤੇ ਗੋਤ ਭਾਰਦਵਾਜ ਹੈ ਇਹਨਾਂ ਦਾ ਤੇ ਉਮਰ ਹੈ ਇਹਨਾਂ ਦੀ 27 ਸਾਲ ਤੇ ਕੱਦ ਹੈ ਜੀ ਲੜਕੀ ਦਾ 5 ਫੁੱਟ 3 ਇੰਚ ਤੇ ਪੜ੍ਹਾਈ ਕਰੀ ਹੋਈ ਹੈ ਇਹਨਾਂ ਨੇ ਬੀਏ, ਐਮਏ ਤੇ ਬੇਸਿਕ ਕੰਪਿਊਟਰ ਦੀ। ਤੇ ਭੈਣਾਂ ਦੋ ਨੇ ਜੀ ਲੜਕੀ ਦੀਆਂ ਤੇ ਭਰਾ ਇੱਕ ਹੈ। ਤੇ ਕੰਮ ਹੈ ਇਹਨਾਂ ਦਾ, ਲੜਕੀ ਸਰਕਾਰੀ ਨੌਕਰੀ ਕਰਦੀ ਹੈ ਜੀ, ਗੌਰਮੈਂਟ ਜੋਬ 'ਤੇ ਆ ਲੜਕੀ। ਤੇ ਇਹਨਾਂ ਦੀ ਮੰਗ ਹੈ ਕਿ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਤੇ ਜਾਂ ਐਨਆਰਆਈ ਹੋਵੇ, ਬਾਹਰ ਤੋਂ ਹੋਵੇ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ ਤੇ ਕਰੋ ਸਿੱਧੀ ਗੱਲਬਾਤ ਇਹਨਾਂ ਨਾਲ।
ਤੇ ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਇਹ ਵੀ ਲੜਕੀ ਦਾ ਰਿਸ਼ਤਾ ਹੈ ਜੀ। ਪਤਾ ਹੁਸ਼ਿਆਰਪੁਰ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ SC ਹੈ ਤੇ ਗੋਤ ਇਹਨਾਂ ਦਾ ਕਲੌਤੇ ਹੈ ਤੇ ਉਮਰ ਇਹਨਾਂ ਦੀ 28 ਸਾਲ ਹੈ ਲੜਕੀ ਦੀ ਤੇ ਕੱਦ 5 ਫੁੱਟ ਇਹਨਾਂ ਦਾ ਤੇ ਰੰਗ ਇਹਨਾਂ ਦਾ ਸਾਫ਼ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਨਰਸਿੰਗ ਤੇ ਐਕਸਪੀਰੀਅੰਸ ਇਹਨਾਂ ਦਾ 3 ਸਾਲ ਦਾ ਜੀ ਤੇ ਭਰਾ ਲੜਕੀ ਦਾ ਇੱਕ ਹੈ। ਤੇ ਨੋਟ ਕਰੋ ਜੀ ਕਿ ਕੁੜੀ ਮੰਗਲੀਕ ਹੈ ਇਹ ਤੇ ਇਹਨਾਂ ਦੀ ਮੰਗ ਹੈ ਕਿ ਲੜਕਾ NRI ਹੋਵੇ ਤੇ NRI ਵਾਲੇ ਇਹਨਾਂ ਨਾਲ ਸੰਪਰਕ ਕਰਨ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ ਤੇ ਕਰੋ ਸਿੱਧੀ ਗੱਲਬਾਤ ਇਹਨਾਂ ਨਾਲ ਤੁਸੀਂ। ਤੇ ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ, ਲੜਕੀ ਦਾ ਰਿਸ਼ਤਾ ਇਹ ਵੀ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਬਾਲਮੀਕੀ ਤੇ ਗੋਤ ਇਹਨਾਂ ਦਾ ਸਹੋਤਾ ਹੈ ਤੇ ਉਮਰ ਇਹਨਾਂ ਦੀ 34 ਸਾਲ ਤੇ ਕੱਦ 5 ਫੁੱਟ 5 ਇੰਚ ਹੈ ਜੀ ਤੇ ਭੈਣਾਂ ਇਹ ਤਿੰਨ ਨੇ ਤੇ ਭਰਾ ਇੱਕ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਤੇ ਇਹਨਾਂ ਦੀ ਮੰਗ ਹੈ ਕਿ ਲੜਕੇ ਦਾ ਬਿਜ਼ਨਸ ਹੋਵੇ ਤੇ ਜਾਂ ਲੜਕਾ ਕਿਸੇ ਅਰਬ ਕੰਟਰੀ ਦੇ ਵਿੱਚ ਗਿਆ ਹੋਵੇ ਤੇ ਜਾਂ ਪ੍ਰਾਈਵੇਟ ਨੌਕਰੀ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਜੇਕਰ ਰਿਸ਼ਤਾ ਸਹੀ ਲੱਗਦਾ ਤਾਂ ਜੀ ਸਿੱਧੀ ਗੱਲਬਾਤ ਕਰੋ ਇਹਨਾਂ ਨਾਲ। ਤੇ ਅਗਲਾ ਰਿਸ਼ਤਾ ਹੈ ਜੀ, ਲੜਕੇ ਦਾ ਰਿਸ਼ਤਾ ਇਹ, ਪਤਾ ਹੁਸ਼ਿਆਰਪੁਰ ਤੋਂ ਨੇ ਇਹ ਤੇ ਗੋਤ ਇਹਨਾਂ ਦਾ ਫਰੂਕੜੇ ਆ ਤੇ ਉਮਰ 31 ਸਾਲ ਦਾ ਜੀ ਮੁੰਡਾ ਤੇ ਕੱਦ ਇਹਨਾਂ ਦਾ 5 ਫੁੱਟ 6 ਇੰਚ ਹੈ ਤੇ ਭਰਾ ਇੱਕ ਹੈ, ਕੰਮ ਪ੍ਰਾਈਵੇਟ ਨੌਕਰੀ ਕਰਦਾ ਜੀ ਮੁੰਡਾ ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਇਹਨਾਂ ਨੂੰ ਘਰੇਲੂ ਚਾਹੀਦੀ ਹੈ ਤੇ ਤਲਾਕਸ਼ੁਦਾ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਕਰੋ ਸਿੱਧੀ ਗੱਲਬਾਤ ਇਹਨਾਂ ਨਾਲ। ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।